ਬਾਬਿਆਂ ਨੇ ਟ੍ਰੈਕਟਰ ਲਗਾ ਕੇ ਚਲਾ ਦਿੱਤਾ ਦਰਿਆ ਵਿੱਚ ਵੱਡਾ ਬੇੜਾ ਚੁਕਲੀ ਰਾਵੀ ਦਰਿਆ ਪਾਰ ਰਹਿnde ਸੱਤ ਪਿੰਡਾਂ ਦੇ ਲੋਕਾਂ ਨੂੰ ਪਾਰ ਉਤਾਰਨ ਦੀ ਵੱਡੀ ਸੇਵਾ ਫੌਜੀਆਂ ਦੀਆਂ ਗੱਡੀਆਂ ਤੱਕ ਕਰਵਾ ਰਹੇ ਦਰਿਆ ਦੇ ਪਾਰ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਹਜੂਰ ਸਾਹਿਬ ਦੇ ਕਾਰ ਸੇਵਾ ਵਾਲੇ ਬਾਬਿਆਂ ਨੇ ਰਾਵੀ ਦਰਿਆ ਦੇ ਪਾਰ ਵੱਸੇ ਸੱਤ ਪਿੰਡਾਂ ਦੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ ਰਾਵੀ ਦਰਿਆ ਵਿੱਚ ਪਾਣੀ ਦਾ ਪੱਦਰ ਵਦਨ ਕਾਰਨ ਪਾਰਲੇ ਸਤ ਪਿੰਡ ਜਿਹੜੀ ਟਾਪੂ ਜਿਹੇ ਬਣ ਕੇ ਰਹਿ ਗਏ ਸੰਦੇ ਲੋਕਾਂ ਨੂੰ ਹੁਣ ਸਮਾਜ ਸੇਵੀਆਂ ਵੱਲੋਂ ਰਾਤ ਸਮਗਰੀ ਪਹੁੰਚਾਉਣੀ ਸ਼ੁਰੂ ਕਰ ਦਿੱਤੀ ਗਈ ਹੈ ਇਹਨਾਂ ਲੋਕਾਂ ਦੇ ਘਰਾਂ ਦਾ ਫਰਨੀਚਰ ਬੈਡ ਬਿਸਤਰੇ ਕੱਪੜੇ ਕਾਰ ਅਤੇ ਪਸ਼ੂਆਂ ਦਾ ਚਾਰਾ ਸਭ ਕੁਝ ਤਬਾਹ ਹੋ ਚੁੱਕਿਆ ਹੈ ਅਤੇ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਲਈ ਵਕ ਵਕ ਸਮਾਨ ਲੈ ਕੇ ਦੂਰੋਂ ਦੂਰੋਂ ਪਹੁੰਚ ਰਹੀਆਂ ਹਨ ਪਰ ਰਾਵੀ ਦਰਿਆ ਪਾਰ ਕਰਕੇ ਇੱਥੋਂ ਤੱਕ ਸਮਾਨ ਸਮੇਤ ਪਹੁੰਚਣਾ ਬਹੁਤ ਮੁਸ਼ਕਲ ਸੀ ਪਾਲ ਜਾਣ ਦਾ ਇੱਕੋ ਰਸਤਾ ਸਰਕਾਰੀ ਬੇੜਾ ਸੀ ਜਿਸ ਵਿੱਚ ਇੱਕ ਸਮੇਂ ਵਿੱਚ 50 ਦੇ ਕਰੀਬ ਲੋਕ ਜਾ ਸਕਦੇ ਸਨ ਪਰ 50 ਤੋਂ 50 ਟਨ ਵਜ਼ਨ ਵਾਲੀ ਰਾਤ ਸਮੱਗਰੀ ਪਾਰ ਲੈ ਜਾਣ ਵਿੱਚ ਮੁਸ਼ਕਲ ਹੁੰਦੀ ਸੀ ਜਿਸ ਤੋਂ ਬਾਅਦ ਹਜ਼ੂਰ ਸਾਹਿਬ ਵਾਲੇ ਬਾਬਿਆਂ ਵੱਲੋਂ ਪਹਿਲਾ ਇਥੇ ਇੱਕ ਛੋਟੀ ਬੀੜੀ ਭੇਜੀ ਗਈ ਤੇ ਫਿਰ ਲੋਕਾਂ ਤੇ ਕੁਇੰਟਲਾ ਭਾਰ ਵਾਲਾ ਸਮਾਨ ਲੈ ਕੇ ਪਹੁੰਚ ਰਹੀਆਂ ਸਮਾਜ ਸੇਵੀ ਜਥੇਬੰਦੀਆਂ ਦੀ ਸਹੂਲਤ ਲਈ ਵੱਡਾ ਬੀੜਾ ਰਾਰਾ ਭੇਜ ਦਿੱਤਾ ਗਿਆ ਜੋ ਖਾਸ ਤੌਰ ਤੇ ਜੀ ਨਾਲ ਤਿਆਰ ਕੀਤਾ ਗਿਆ ਹੈ ਪੰਥਕਾਲੀ ਲਾਇਰ ਦਾ ਮੈਂ ਹਲਕਾ ਚਾਰਜ ਵੀ ਹਾਂ ਤਾਰੀਖ ਤੋਂ ਇਹ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ巴巴 ਨਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕਾਲੀ ਲਾਇਰ ਤੇ ਇਹ ਬੀੜੀ ਦੀ ਸੇਵਾ ਮਹਾਂਪੁਰਖਾਂ ਨੇ ਜੋ ਸਾਡੋ ਪੈ ਗਿਆ ਸਾਨੂੰ ਰਸਤਾ ਬਤਾਉਂ ਭੇਜ ਰਹੇ ਆ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਆ ਗੱਡੀਆਂ ਇਸ ਲੱਗ ਦੇ ਵਿੱਚ ਜੋ ਵੀ ਸੇਵਾ ਬੰਦਾਰਾ ਤੱਕ ਇਸ ਵੇਲੇ ਰਾਹੀ ਦਰਿਆ ਪਾਰ ਜਾ ਰਹੇ ਨੇ ਹਨ ਸਾਨੂੰ ਤੇ ਅੱਜ 31 ਦਿਨ ਹੋ ਗਏ ਜੀ ਸੇਵਾ ਚ ਲੱਗੇ ਨਹੀਂ ਆ ਬੇੜੇ ਨੂੰ ਕਾਇ ਕਿੰਨੇ ਦਿਨ ਬੇੜੇ ਨੂੰ ਅੱਜ 5 ਦਿਨ ਹੋ ਗਏ 5 ਦਿਨ ਹੋ ਗਏ ਕਿੰਨੇ ਕਿ ਲੋਕ ਰੋਜ਼ ਬੇੜੇ ਚ ਆਰ ਪਾਰ ਕਰ ਦਿੰਦੇ ਆ ਇੱਕ ਢੇੜੇ ਦੇ ਵਿੱਚ ਅਸੀਂ 90 80 ਤੋਂ 90 ਜੀ ਲੈ ਜਾਂਦੇ ਆ ਤੇ ਕੱਲ ਅਸੀਂ ਮੇਰੇ ਖਿਆਲ ਚ 12 ਫੇਰੇ ਇਧਰ ਨੂੰ ਤੇ 12 ਉਧਰ ਨੂੰ 24 ਕਿ ਫੇਰੇ ਕੱਲ ਆਏ ਸੀ ਇਹ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ 9-10 ਫੇਰੇ ਲੱਗੇ। ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚੱਲਾ ਜਾਵੇ? ਸਮਾਨ ਜੋ ਵੀ ਟਰੈਕਟਰ ਟਰਾਲੀ, ਜੀਸੀਬੀ, ਟਰੈਕਟਰ ਟਰਾਲੀ ਸਮੇਤ ਜੀਸੀਬੀ ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ। ਹੁਣ ਤੇ ਜੱਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ ਹੁਣ ਪਾਣੀ ਘਟਿਆ ਤੇ ਉਹ ਲੋਕ ਵੀ ਆ ਰਹੇ ਆ ਜੱਥੇਬੰਦੀਆਂ ਦਾ ਸਮਾਨ ਵੀ ਰੈਸ਼ਨ ਵਗੈਰਾ ਵੀ ਇਹਦੇ ਚ ਜਾਂਦਾ। ਸਾਰਾ ਕੁਝ ਇਹ ਚ ਲੈ ਕੇ ਜਾ ਰਹੇ ਨੇ ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਆ। ਲੱਗ ਹਾਂਜੀ ਲਗਾਤਾਰ ਚੱਲ ਰਿਹਾ ਹੈ। ਸੇਵਾ ਵਾਲੇ ਵਲੋਂ ਹੋਰ ਵੀ ਕੋਈ ਸੇਵਾ ਨਹੀਂ ਵਾਇਰ ਕੀ। ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂ ਕਣਕ ਦੀ ਬਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ। ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਲੋਕ ਕਾਫੀ ਆ ਰਹੇ ਆ ਕਿਹੜੇ ਕਿਹੜੇ ਤੁਹਾਨੂੰ ਤੇ ਰابطਾ ਰਹਿੰਦਾ ਲਗਾਤਾਰ ਕਿਧਰ ਦੇ ਲੋਕਾਂ ਦਾ ਪਾਰ ਦੇ ਲੋਕਾਂ ਦਾ। ਕਿਹੜੀ ਚੀਜ਼ ਹੈ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ? ਹੁਣ ਮੇਨ ਜਿਹੜੀ ਮੇਨ ਲੋਡ ਹੈ, ਇਹ ਹੀ ਆ ਬੀ ਖਾਦ ਦੀ ਤੇ ਡੀਜ਼ਲ ਦੀ ਲੋੜ ਹੈ। ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁ ਇਹੀ ਲੋਨ ਸੇਵਾ ਵੱਡੇ ਵੱਡੇ ਚੱਲ ਰਹੀ ਹੈ ਹਾਂ ਵੱਡੇ ਵੱਡੇ ਚੱਲ ਰਹੀ ਹੈ